ਅੜਿੱਲ। ਸੁਨੈ ਗੁੰਗ ਜੋ ਯਾਹਿ ਸੋ ਰਸਨਾ ਪਾਵਈ। ਸੁਨੈ ਗੁੰਗ ਜੋ ਯਾਹਿ, ਇੱਥੇ ਵਿਸਰਾਮ ਹੈ, ਜਾਹੇ ਨਹੀਂ ਕਹਿਣਾ, ਕਈ ਜਾਹੇ ਕਹਿ ਜਾਂਦੇ ਆ, ਯਾਹੇ ਤੇ ਰੁਕ ਕੇ ਸੋ ਰਸਨਾ ਪਾਵਈ। ਸੁਨੈ ਮੂੜ ਚਿਤ ਲਾਏ ਚਤੁਰਤਾ ਆਵਈ। ਸੁਨੈ ਹੀ ਕਹਿਣਾ, ਸੁਣੇ ਨਹੀਂ ਕਹਿਣਾ, ਧਿਆਨ ਦੇ ਨਾਲ ਪੜ੍ਹਨਾ। ਸੁਨੈ ਮੂੜ ਚਿਤ ਲਾਏ, ਚਿਤ ਲਾਏ ਕਹਿਣਾ, ਚਿਤ ਲਾਏ ਨਹੀਂ, ਚਿਤ ਲਾਏ, ਲਾਏ ਤੇ ਵਿਸਰਾਮ ਆ। ਚਤੁਰਤਾ ਆਵਈ, ਚਤੁਰਤਾ ਆਵਈ ਕਹਿਣਾ ਆ, ਕਿਉਂਕਿ ਤੱਤੇ ਦੇ ਔਂਕੜ ਲੱਗਾ ਹੋਇਆ, ਚਤੁਰਤਾ ਨਹੀਂ ਕਹਿਣਾ, ਚਤੁਰਤਾ ਆਵਈ, ਔਂਕੜ ਦੀ ਆਵਾਜ਼ ਦੇ ਕੇ ਜਾਣਾ ਆ। ਆਵਈ, ਆਵੀ ਨਹੀਂ ਕਹਿਣਾ, ਇੱਥੇ ਧਿਆਨ ਦੇਣਾ, ਆਵਈ ਇਕੱਠਾ ਉਚਾਰਨ ਕਰਨਾ, ਆਵਈ। ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ। ਦੂਖ ਦਰਦ ਭਉ, ਭਉ ਤੇ ਵਿਸਰਾਮ ਆ, ਇਹਨੂੰ ਭੋ ਨਹੀਂ ਕਹਿਣਾ, ਭਉ ਕਹਿਣਾ ਆ। ਨਿਕਟ ਨ ਤਿਨ ਨਰ ਕੇ ਰਹੈ, ਨਿਕਟ ਨਾ ਨਹੀਂ ਕਹਿਣਾ, ਨਾ ਕਹਿਣਾ ਆ, ਮੁਕਤਾ ਆ। ਤਿਨ ਨਰ ਕੇ ਰਹੈ। ਹੋ ਜੋ ਯਾ ਕੀ ਏਕ ਬਾਰ ਚਉਪਈ ਕੋ ਕਹੈ। ਹੋ ਜੋ ਯਾ ਕੀ ਏਕ ਬਾਰ, ਇਹਦਾ ਵਿਸਰਾਮ ਆਪਾਂ ਕਈ ਵਾਰ ਹੋ ਜੋ ਯਾ ਕੀ ਇੱਥੇ ਦੇ ਦਿੰਨੇ ਆ, ਪਰ ਇਹਦਾ ਜੋ ਵਿਸਰਾਮ ਆ, ਹੋ ਜੋ ਇੱਥੇ ਜਮਕ ਆ ਥੋੜ੍ਹੀ ਜਿਹੀ, ਯਾ ਕੀ ਏਕ ਬਾਰ, ਬਾਰ ਤੇ ਵਿਸਰਾਮ ਆ, ਵਾਰ ਨਹੀਂ ਕਹਿਣਾ ਇਹਨੂੰ, ਏਕ ਵਾਰ ਨਹੀਂ ਕਹਿਣਾ, ਇੱਕ ਬਾਰ ਕਹਿਣਾ ਬੱਬੇ ਨਾਲ। ਚਉਪਈ ਕੋ ਕਹੈ, ਚਉਪਈ।